मेरा इंतजार हो रहा है काफ़ी देर से यहाँ पे, तो मैं अभी पहुँच चुका हूँ। इस वक्त आप लाइव देख सकते हैं ये मेरी टीम।
ਜੀ ਸਰ, ਬਹੁਤ ਵਧੀਆ ਉਪਰਾਲਾ।
आपका बहुत बहुत धन्यवाद। आप सपोर्ट करते रहें। मैं बच्चों को मोटिवेट करता रहूँगा। Thank you very much, thank you. आपका बहुत बहुत धन्यवाद, आप मेरे लिए टाइम निकाल के आए। Thank you. Media कर्मचारी का भी, भाई का thank you, जो मुझे और मोटिवेट करेंगे। Thank you very much.
हाँ जी सर, क्या नाम है आपका?
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹੈ ਜੀ ਪ੍ਰਦੀਪ ਕੁਮਾਰ, ਦੇਸ਼ ਭਗਤ ਕਾਲਜ, ਮੋਗਾ, ਪੰਜਾਬ।
ਕੀ ਕੰਮ ਕਰਦੇ ਹੋ ਸਰ ਤੁਸੀਂ?
ਮੈਂ ਦੇਸ਼ ਭਗਤ ਕਾਲਜ ਦੇ ਵਿੱਚ ਟੀਚਿੰਗ ਕਰਦਾ ਤੇ ਬੱਚਿਆਂ ਨੂੰ ਮੋਟੀਵੇਟ ਕਰਦਾ ਤੇ ਬੱਚਿਆਂ ਨੂੰ ਸਪੋਰਟਸ ਦੀ ਕੋਚਿੰਗ ਵੀ ਦੇਣਾ ਹੈ।
ਓਕੇ, ਤੇ ਅੱਜ ਤੁਸੀਂ ਮਹਿਣੇ ਤੋਂ ਲੈ ਕੇ ਦੇਸ਼ ਭਗਤ ਕਾਲਜ ਡਗਰੂ ਤੱਕ ਜਿਹੜੀ ਇੱਕ ਪੈਦਲ ਯਾਤਰਾ ਕਰ ਰਹੇ ਹੋ।
ਜੀ।
ਇਹਦਾ ਕੀ ਮਕਸਦ ਹੈ ਸਰ?
ਮੇਰਾ ਇਹ ਮਕਸਦ ਹੈ ਜੀ ਕਿ ਮੈਂ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੋੜਾਂ, ਜਿਹੜੇ ਕਿ ਅੱਜ ਕੱਲ੍ਹ ਮੋਬਾਈਲਾਂ ਦੇ ਵਿੱਚ ਵੜੇ ਹੋਏ ਨੇ, ਆਪਣੇ ਪਰਿਵਾਰਾਂ ਨੂੰ ਛੱਡ ਕੇ ਮੋਬਾਈਲਾਂ 'ਚ ਉਲਝੇ ਹੋਏ ਨੇ। ਮੈਂ ਉਹਨਾਂ ਨੂੰ ਵੱਧ ਤੋਂ ਵੱਧ ਖੇਡਾਂ ਦੇ ਨਾਲ ਜੋੜਨਾ ਚਾਹੁੰਦਾ ਹਾਂ ਤਾਂ ਕਿ ਖੇਡਾਂ ਦੇ ਨਾਲ ਜੁੜਨ, ਫਿਜ਼ੀਕਲੀ ਐਕਟੀਵਿਟੀ ਵੱਧ ਤੋਂ ਵੱਧ ਕਰਨ। ਉਸ ਤੋਂ ਬਾਅਦ ਮੈਂ ਇਹ ਕਹਿਣਾ ਚਾਹੂੰਗਾ ਕਿ ਬੱਚਿਆਂ ਨੂੰ, ਲੜਕੀਆਂ ਨੂੰ, ਲੜਕਿਆਂ ਨੂੰ ਵੀ ਨਸ਼ਿਆਂ ਤੋਂ ਦੂਰ ਰਹਿਣ, ਨਸ਼ਿਆਂ ਤੋਂ ਦੂਰ ਰਹਿਣ, ਫਿਜ਼ੀਕਲੀ ਐਕਟੀਵਿਟੀ ਵੱਧ ਤੋਂ ਵੱਧ ਕਰਨ, ਮੇਰੇ ਨਾਲ ਜੁੜਨ, ਮੈਂ ਉਹਨਾਂ ਨੂੰ ਖੇਡਾਂ ਦੇ ਨਾਲ ਜੋੜੂੰਗਾ। ਮੈਂ ਬੱਚਿਆਂ ਨੂੰ ਇਹੀ ਮਕਸਦ ਨਾਲ ਇਹ ਜਿਹੜੀ ਯਾਤਰਾ ਕਰ ਰਿਹਾ, ਮਹਿਣੇ ਤੋਂ ਡਗਰੂ ਤੱਕ ਅਪਰੋਕਸੀਮੇਟਲੀ ਇਹ 25 ਕੁ ਕਿਲੋਮੀਟਰ ਹੋ ਜਾਏਗਾ ਔਰ ਮੇਰਾ ਜਿਹੜਾ ਐਂਡ ਹੈ ਉਹ ਕਾਲਜ ਦੇ ਵਿੱਚ ਜਾ ਕੇ ਹੋਏਗਾ, ਜਿੱਥੇ ਕਿ ਮੇਰਾ ਟੀਮ, ਮੇਰੇ ਸਟਾਫ, ਮੇਰੇ ਕੁਲੀਗਸ, ਮੇਰੇ ਬੱਚੇ ਮੇਰੀ ਵੇਟ ਕਰ ਰਹੇ ਆ। ਮੈਂ ਉਹਨਾਂ ਦਾ ਵੀ ਬਹੁਤ thanks ਕਰ ਰਿਹਾ ਕਿ ਉਹਨਾਂ ਨੂੰ ਬੜੀ ਉਤਸੁਕਤਾ ਹੈ ਕਿ ਕਦੋਂ ਸਾਰੇ ਇੱਥੇ ਆਉਣਗੇ ਤੇ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ। ਕਿਚਲੂ ਸਕੂਲ ਤੋਂ ਟੀਚਰ ਹੈਗੇ ਆ, ਉਹ ਮੇਰੀ ਸਪੋਰਟ ਕਰ ਰਹੇ ਆ। LLR college ਤੋਂ ਟੀਚਰਸ ਹੈਗੇ ਨੇ, ਮੇਰੇ ਕੁਲੀਗਸ ਹੈਗੇ ਨੇ, ਉਹ ਸਪੋਰਟ ਕਰ ਰਹੇ ਆ। ਉਹ ਮੈਨੂੰ ਹੋ ਸਕਦਾ ਕਿ ਮੈਂ ਲੇਟ ਹੋ ਜਾਂ, ਪਰ ਉਹ ਆਪਣੇ ਉੱਥੋਂ ਨਿਕਲ ਚੁੱਕੇ ਹੋਣਗੇ ਚੌਂਕ ਤੋਂ। ਮੈਂ ਸਾਰਿਆਂ ਦਾ ਧੰਨਵਾਦ ਕਰਦਾ, ਜਿਹੜੇ ਵੀ ਬੱਚੇ, ਜਿਹੜੇ ਵੀ ਤੁਸੀਂ ਇੱਥੇ ਪਹੁੰਚੇ ਹੋ, ਮੇਰੇ ਵੀਰ ਸੰਜੀਵ ਜੀ, ਸਹਿਜ ਜੀ, ਭਾਈ ਸਾਹਿਬ, ਗਿੱਲ ਸਾਹਿਬ, ਤਾਂ ਮੇਰੇ ਵੀਰ ਆ ਪਹੁੰਚੇ ਆ, ਵਰਿੰਦਰ ਕੁਮਾਰ ਜੀ, ਇਹਨਾਂ ਦਾ ਸਾਰਿਆਂ ਦਾ ਮੈਂ ਧੰਨਵਾਦ ਕਰਦਾ, ਮੇਰਾ ਹੌਸਲਾ ਵਧਾਉਣ ਵਾਸਤੇ ਪਹੁੰਚੇ, ਮੇਰਾ welcome ਕੀਤਾ। Thank you very much ਜੀ।
ਤੁਸੀਂ ਪਹਿਲਾਂ ਵੀ ਕੋਈ ਯਾਤਰਾ ਕਰ ਚੁੱਕੇ ਆ ਸਰ?
ਜੀ ਹਾਂ, ਮੈਂ ਪਹਿਲਾਂ ਵੀ 17 ਕਿਲੋਮੀਟਰ ਦੀ ਯਾਤਰਾ ਕੀਤੀ ਸੀਗੀ। ਮੈਨੂੰ ਬਹੁਤ ਹੀ ਬੱਚਿਆਂ ਨੇ ਸਪੋਰਟ ਕੀਤਾ ਔਰ ਬੱਚਿਆਂ ਨੇ ਉੱਥੋਂ ਇਹ ਸਿੱਖਿਆ ਲਿੱਤੀ ਕਿ ਅਸੀਂ ਵੀ ਫਿਜ਼ੀਕਲੀ ਐਕਟੀਵਿਟੀ ਕਰੀਏ ਔਰ ਉਸ ਤੋਂ ਬਾਅਦ ਬੱਚੇ ਮੇਰੇ ਨਾਲ ਸਪੋਰਟਸ ਦੇ ਵਿੱਚ ਜੁੜ ਗਏ। ਬਾਸਕਟਬਾਲ ਦੇ ਵਿੱਚ ਮੇਰੇ ਨਾਲ ਬੱਚੇ ਜੁੜ ਗਏ, ਕ੍ਰਿਕਟ ਦੇ ਵਿੱਚ ਮੇਰੇ ਨਾਲ ਬੱਚੇ ਜੁੜ ਗਏ, ਸਾਡੇ ਕੋਲੇ ਬੈਡਮਿੰਟਨ ਹੈ ਲੜਕੀਆਂ ਵਾਸਤੇ, ਲੜਕੀਆਂ ਬੈਡਮਿੰਟਨ ਵੱਲ ਰੁਝਾਨ ਆਪਣਾ ਦਿਖਾਉਣ ਲੱਗ ਗਈਆਂ। ਤਾਂ ਮੇਰਾ ਮਕਸਦ ਇਹੀ ਹੈ ਕਿ ਮੈਂ ਬੱਚਿਆਂ ਨੂੰ ਵੱਧ ਤੋਂ ਵੱਧ ਖੇਡਾਂ ਨਾਲ ਜੋੜਾਂ, ਉਹਨਾਂ ਨਾਲ ਫਿਜ਼ੀਕਲੀ ਐਕਟੀਵਿਟੀ ਉਹ ਵੱਧ ਤੋਂ ਵੱਧ ਕਰਨ।
ਸਪੋਰਟਸ ਦੇ ਵਿੱਚ ਕੋਈ ਵਰਣਨਯੋਗ ਪ੍ਰਾਪਤੀ ਤੁਹਾਡੀ ਹੁਣ ਤੱਕ?
ਜੀ, ਮੇਰੀ ਵਰਣਨਯੋਗ ਪ੍ਰਾਪਤੀ ਹੈ ਕਿ ਮੈਂ ਬਾਸਕਟਬਾਲ ਸਟੇਟ ਖੇਡਿਆ ਮੈਂ ਜੀ ਓਪਨ, ਕਾਫੀ ਦੇਰ ਪਹਿਲਾਂ ਖੇਡਿਆ ਹੋਇਆ ਸੀਗਾ। ਉਸ ਤੋਂ ਬਾਅਦ ਮੈਂ ਬੱਚਿਆਂ ਨੂੰ ਮੋਟੀਵੇਟ ਕਰਨ ਵਾਲੇ ਪਾਸੇ ਵੀ ਲੱਗ ਚੁੱਕਿਆ।
ਤੁਹਾਡੇ ਤਿਆਰ ਕੀਤੇ ਬੱਚੇ ਕਿਤੇ ਅੱਗੇ ਵਧੇ?
ਹਾਂਜੀ ਹਾਂ, ਸਾਡੇ ਕਾਲਜ ਦੇ ਵਿੱਚ ਬੱਚੇ ਜਿਹੜੇ ਹੈਗੇ ਆ, ਅੱਗੇ ਵਧ ਰਹੇ ਆ। ਸਾਡੀ ਪ੍ਰਭਜੋਤ ਕੌਰ ਨੈਸ਼ਨਲ ਪਲੇਅਰ ਹੈ ਜੀ ਰੋਇੰਗ ਦੇ ਵਿੱਚ। ਪ੍ਰਭਜੋਤ ਕੌਰ BBA ਦੇ ਵਿੱਚ, ਉਹ ਰੋਇੰਗ ਸਪੋਰਟਸ ਦੇ ਵਿੱਚ, ਡਰੈਗਨ ਬੋਟ ਦੇ ਵਿੱਚ, ਸਵਿਮਿੰਗ ਦੇ ਵਿੱਚ ਸਿਲਵਰ ਮੈਡਲ, ਗੋਲਡ ਮੈਡਲ ਹੈ ਜੀ। ਬਹੁਤ ਅੱਛੀ ਲੜਕੀ ਹੈ, ਪਲੇਅਰ ਹੈ ਔਰ ਉਹ ਕਾਫੀ ਅੱਗੇ ਵਧਣਾ ਚਾਹੁੰਦੀ ਹੈ। ਮੈਂ ਇਹੀ ਚਾਹੁੰਦਾ ਕਿ ਅਸੀਂ ਉਹਨਾਂ ਵੱਧ ਤੋਂ ਵੱਧ ਉਹਦੀ ਸਪੋਰਟ ਕਰੀਏ ਤੇ ਉਹਨੂੰ ਹੋਰ ਅਗਲੇ ਲੈਵਲ ਤੱਕ ਪਹੁੰਚਾਈਏ। ਆਪਣੇ ਮੋਗੇ ਦੇ ਹੋਰ ਵੀ ਬੱਚੇ ਕ੍ਰਿਕਟ ਦੇ ਵਿੱਚ ਬਹੁਤ ਅੱਗੇ ਪਹੁੰਚ ਚੁੱਕੇ ਆ। ਜਸਕਰਨ ਸਿੰਘ ਕੌਲ ਰਣਜੀ ਟਰਾਫੀ ਖੇਡ ਚੁੱਕਾ ਜੀ ਮੋਗੇ ਦਾ। ਉਹ ਡੈਬਿਊ ਮੈਚ ਦੇ ਵਿੱਚ 125 ਰਨ ਮਾਰੇ ਉਸਨੇ ਔਰ ਮੱਧ ਪ੍ਰਦੇਸ਼ ਦੇ ਖਿਲਾਫ ਬਹੁਤ ਵਧੀਆ ਖੇਡਿਆ। ਸ਼ੁਭਮ ਰਾਣਾ ਆਪਣਾ ਮੋਗੇ ਦਾ, ਰਾਜਸਥਾਨ ਰਾਇਲ ਦੇ ਵਿੱਚ ਸਾਈਨ ਕਰ ਚੁੱਕਾ ਹੈ, ਪ੍ਰੈਕਟਿਸ ਕਰ ਰਿਹਾ ਹੈ ਇਸ ਵਕਤ। ਆਪਣੇ ਹੋਰ ਵੀ ਰਾਵਦੀਪ ਚਾਵਲਾ ਹੈ, ਅੱਛੇ ਨੈਸ਼ਨਲ ਲੈਵਲ ਤੇ ਹੈ। ਮਨਵੀਰ ਸਿੰਘ ਆਪਣਾ ਨੈਸ਼ਨਲ ਪਲੇਅਰ ਹੈ ਜੀ, ਉਹ ਕਾਫੀ ਅੱਛੀਆਂ ਨੈਸ਼ਨਲ ਆਪਣੀਆਂ ਟਰੋਫੀਆਂ ਖੇਡ ਚੁੱਕਾ ਹੈ। ਤਾਂ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਕਿ ਡਿਸਟ੍ਰਿਕਟ ਕ੍ਰਿਕਟ ਐਸੋਸੀਏਸ਼ਨ ਦਾ ਇਹਦੇ ਵਿੱਚ ਬਹੁਤ ਵੱਡਾ ਰੋਲ ਹੈ ਕਿ ਉਹ ਬੱਚਿਆਂ ਨੂੰ ਤਿਆਰ ਕਰਦੇ ਆ, ਬੱਚਿਆਂ ਨੂੰ ਉਚੇਰੀ ਸਿੱਖਿਆ ਦਿੰਦੇ ਆ। ਸਾਡੇ ਕਮਲ ਅਰੋੜਾ ਜੀ ਸੈਕਟਰੀ ਸਾਹਿਬ, ਉਹ ਕ੍ਰਿਕਟ ਦੇ ਬੱਚਿਆਂ ਨੂੰ ਲੱਭ ਕੇ ਇੱਥੇ ਟ੍ਰੇਨਿੰਗ ਦਿੰਦੇ ਆ। ਕੋਚ ਹੈਗੇ ਆ ਸਾਡੇ ਬੇਅੰਤ ਸਿੰਘ ਔਰ ਮਨਜੀਤ ਕੁਮਾਰ ਔਰ ਸਾਰੇ ਗਰਾਊਂਡ ਸਟਾਫ ਦਾ ਮੈਂ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਪੂਰੀ ਮਿਹਨਤ ਨਾਲ ਬੱਚਿਆਂ ਨੂੰ ਅੱਗੇ ਸਿੱਖਿਆ ਦਿੰਦੇ ਤੇ ਅੱਗੇ ਤੱਕ ਪਹੁੰਚਾਉਂਦੇ ਆ। Thank you very much.
Thank you ਜੀ, ਤੁਹਾਨੂੰ ਤੁਹਾਡੀ ਯਾਤਰਾ ਲਈ ਸ਼ੁਭ ਕਾਮਨਾਵਾਂ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋਵੋ।
ਜੀ, thank you very much. ਤੁਹਾਡਾ ਵੀ, ਮੀਡੀਆ ਦਾ ਵੀ ਮੈਂ ਬਹੁਤ ਬਹੁਤ thanks ਕਰਦਾ, ਕਵਰੇਜ ਕੀਤੀ ਤਾਂ ਕਿ ਬੱਚਿਆਂ ਤੱਕ ਇਹ ਸੁਨੇਹਾ ਪਹੁੰਚ ਸਕੇ। Thank you very much. Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Thank you very much. Thank you, thank you. ਬਹੁਤ ਬਹੁਤ ਧੰਨਵਾਦ ਤੁਹਾਡਾ। Thank you, thank you. ਬਹੁਤ ਬਹੁਤ ਤਾਇਆ ਜੀ ਧੰਨਵਾਦ ਤੁਹਾਡਾ, ਤਾਂ ਸਪੈਸ਼ਲੀ ਮੇਰੇ ਵਾਸਤੇ ਪਹੁੰਚੇ, ਮੈਨੂੰ ਜੁਆਇਨ ਵੀ ਕਰਨਗੇ, ਇਹ ਮੇਰੇ ਨਾਲ ਯਾਤਰਾ ਵੀ ਕਰਨਗੇ। Thank you very much, thank you, thank you. ਬਹੁਤ ਬਹੁਤ ਧੰਨਵਾਦ।
ਹਾਂਜੀ, ਪੰਜਾਬ ਦੇ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੇ ਮਾਪਿਆਂ ਨੂੰ ਖਾਸ ਤੌਰ ਤੇ?
ਪੰਜਾਬ ਦੇ ਯੂਥ ਨੂੰ ਮੈਂ ਇਹ ਸੁਨੇਹਾ ਦੇਣਾ ਚਾਹੁੰਦਾ ਕਿ ਘਰਾਂ ਚੋਂ ਨਿਕਲੋ, ਨਸ਼ੇ ਛੱਡੋ ਤੇ ਗਰਾਊਂਡਾਂ 'ਚ ਆਓ, ਆਪਣੀਆਂ ਸਿਹਤਾਂ ਦਾ ਧਿਆਨ ਰੱਖੋ। ਪੰਜਾਬ ਨੂੰ ਜਿਹੜਾ ਨਸ਼ੇ ਦਾ ਕਲੰਕ ਲੱਗਾ, ਉਹ ਆਪਾਂ ਇਹ ਮਿਟਾਉਣਾ ਹੈ। ਸਰਕਾਰਾਂ ਨੇ ਕੁਝ ਨਹੀਂ ਕਰਨਾ, ਇਹ ਸਾਰਾ ਕੁਝ ਆਪਾਂ ਨੂੰ ਆਪਣੇ ਪਰਿਵਾਰਾਂ ਨੂੰ ਆਪ ਹੀ ਕਰਨਾ ਪੈਣਾ ਹੈ। ਬੱਚਿਆਂ ਨੂੰ ਮੇਰੇ ਇਹ ਇੱਕ ਮੈਸੇਜ ਹੈ ਕਿ ਗਰਾਊਂਡਾਂ 'ਚ ਆਓ, ਨਸ਼ੇ ਛੱਡੋ, ਫਿਜ਼ੀਕਲੀ ਐਕਟੀਵਿਟੀ ਵੱਧ ਤੋਂ ਵੱਧ ਕਰੋ ਤੇ ਮੇਰਾ ਸਾਥ ਦਿਓ ਤਾਂ ਕਿ ਤੁਹਾਨੂੰ ਅਸੀਂ ਅੱਗੇ ਖੇਡਾਂ ਦੇ ਵਿੱਚ ਅੱਗੇ ਤੱਕ ਪਹੁੰਚਾ ਸਕੀਏ।
ਘਰੇ ਜਵਾਕ ਵੜਦਾ, ਉਹਨੂੰ ਤੁਸੀਂ ਗਰਾਊਂਡ ਭੇਜੋ। ਜੇ ਉਹ ਗਰਾਊਂਡ ਜਾਊਗਾ, ਗਰਾਊਂਡ ਆਉਣ ਦੇ ਸਾਰ ਜਾਣ ਆਉਣ ਸਾਰ ਆਊਗਾ, ਰੋਟੀ ਪਾਣੀ ਖਾਊਗਾ, ਇੱਕ ਘੰਟਾ ਬਾਅਦ ਉਹਨੂੰ ਗਰਾਊਂਡ ਭੇਜੋ, ਉਹ ਗਰਾਊਂਡ ਜਾਊਗਾ। ਜਦੋਂ ਉਹ ਉੱਥੋਂ ਥੱਕ ਹਾਰ ਕੇ ਆਊਗਾ, ਕੋਚ ਨੂੰ ਇੰਨਾ ਕੁ ਕਰ ਦਿੰਦੇ ਆ ਵੀ ਉਹ ਜਵਾਕ ਆਉਣ ਸਾਰ ਮੰਜੇ ਤੇ ਨਹਾ ਕੇ ਮੰਜੇ ਤੇ ਸੌਂ ਜੇ। ਆਪਦੇ ਜਵਾਕ ਦੀ ਸਰੀਰ ਬਣਾਓ, ਨੌਕਰੀਆਂ ਨੇ ਆਪ ਬਣ ਜਾਣਗੀਆਂ। ਤੁਸੀਂ ਕੋਈ ਸਪੋਰਟਸ ਵਾਲੇ ਪਾਸੇ ਪਾਓ। ਉਹ ਜਵਾਕ ਜਦੋਂ 5 ਵਜੇ ਗਰਾਊਂਡ 5 ਵਜੇ ਗਰਾਊਂਡ 'ਤੇ ਜਾਊਗਾ, 7, 7:30 ਆਊਗਾ, ਨਹਾਊ ਧੋਊਗਾ, ਸੌਂ ਜਾਊਗਾ, ਉਹਦਾ ਨਸ਼ੇ ਵੱਲ ਧਿਆਨ ਹੀ ਨਹੀਂ ਜਾਣਾ। ਜਦੋਂ ਆਪਾਂ ਨੂੰ ਵਿਹਲੇ ਹੀ ਕਰਤਾ, ਕੀ ਘੰਟਾ ਟਿਊਸ਼ਨ ਪੜ੍ਹ ਕੇ ਆ ਜਾਊਗਾ ਉਹ। ਕਈ ਤਾਂ ਜਾਂਦੇ ਨਹੀਂ ਗੇ ਕਈਆਂ।
ਬਾਕੀ
ਅੱਜ ਕੱਲ੍ਹ ਬਾਈ ਪਹਿਲਾਂ ਹੁੰਦਾ ਸੀਗਾ ਜਵਾਕਾਂ ਨੂੰ ਤੋਰ ਕੇ ਭੇਜਦੇ ਸੀ, ਅੱਜ ਕੱਲ੍ਹ ਮੋਟਰਸਾਈਕਲ ਲੈ ਕੇ ਦਿੱਤੇ ਆ। ਹੁਣ ਤਾਂ ਸਾਈਕਲ ਵੀ ਨਹੀਂ ਦਿੰਦੇ, ਹੁਣ ਤਾਂ ਜੰਮਦਾ ਮਗਰੋਂ ਆ ਬੈਟਰੀ ਵਾਲੀ ਸਕੂਟਰੀ ਲੈਂਦੇ, ਚੱਲ ਪੁੱਤ ਘਰ ਨੂੰ ਜਾ, ਟਿਊਸ਼ਨ ਤੇ ਜਾਇਆ, ਟਿਊਸ਼ਨ ਤੋਂ ਆਉਂਦਾ, ਆਉਣ ਸਾਰ ਉਹ ਗੇਮਾਂ 'ਚ ਵੜ ਜਾਂਦਾ ਜਾਂ ਮੋਬਾਈਲ ਦੀਆਂ ਜਾਂ ਕੰਪਿਊਟਰ ਲੈ ਕੇ ਦਿੱਤੇ ਆ ਉਹਨਾਂ ਦੇ ਵੜ ਜਾਂਦਾ।
ਹਾਂਜੀ, ਮੋਬਾਈਲ ਸਾਰਿਆਂ ਤੋਂ ਖਤਰਨਾਕ ਆ ਬੱਚਿਆਂ ਲਈ। ਇਹਨਾਂ ਤੋਂ ਜੇ ਗੇਮਾਂ ਵਾਲੇ ਪਾਸੇ ਹੋ ਜਾਵੇ ਜ਼ਿਆਦਾ ਵਧੀਆ।
ਇਹ ਬਾਈ ਜੀ ਮੋਬਾਈਲ ਤਾਂ ਤੁਹਾਡੇ ਜਵਾਕਾਂ ਨੂੰ ਖੇਹ ਕਰ ਰਿਹਾ ਨਾ ਉਹ ਜਵਾਕ ਨਾ ਤਾਂ ਉਹਦਾ ਮੇਰਾ ਤਾਂ ਢਿੱਡ ਏਡਾ ਵਧਿਆ ਹੁਣ, ਹਨਾ, ਇਹੋ ਜਿਹੇ ਢਿੱਡ ਜਵਾਕਾਂ ਦੇ ਹੋਏ ਪਏ ਆ।
ਹਾਂਜੀ,
ਕਿਉਂ ਹੋਏ ਆ? ਖਾ ਖਾ ਬਰਗਰ ਇਹੋ ਜਿਹੇ ਕਰਤੇ ਯਾਰ। ਜਵਾਕਾਂ ਨੂੰ ਤੁਸੀਂ ਗਰਾਊਂਡ 'ਚ ਭੇਜੋ, ਉਹ ਜਦੋਂ ਉਹਨੂੰ ਡਾਈਟ ਮਿਲੂਗੀ ਉਸ ਹਿਸਾਬ ਨਾਲ, ਜਦੋਂ ਜਦੋਂ ਤੁਹਾਡਾ ਜਵਾਕ ਖੜੂਗਾ, ਤੈਨੂੰ ਪਤਾ ਮੇਰਾ ਜਵਾਕ ਜ਼ੋਰ ਲਾਉਂਦਾ, ਤੂੰ ਆਪੇ ਉਹਨੂੰ ਸਿਓ ਸੰਤਰੇ ਕੇਲੇ ਬਦਾਮ ਲੈ ਕੇ ਦੇਂਗਾ।
ਸਹੀ ਗੱਲ।
ਡਾਈਟ ਤੋਂ ਮੈਂ ਇੱਕ ਵੀਰ
ਦੇਣ
ਡਾਈਟ ਚਾਰਟ ਵਧੀਆ ਬਣਾਉਣਾ।
ਜੀ ਬੋਲ ਰਹੇ ਸੀਗੇ ਕਿ ਡਾਈਟ ਤੋਂ ਮੈਂ ਬੋਲਣਾ ਚਾਹੁੰਦਾ ਕਿ ਅੱਜ ਕੱਲ ਦੇ ਪੇਰੈਂਟਸ ਪਤਾ ਕੀ ਕਰਦੇ ਆ ਕਿ ਬੱਚਾ ਜਦੋਂ ਖਾਣਾ ਨਹੀਂ ਖਾਂਦਾ ਤਾਂ ਉਸ ਨੂੰ ਨਾ ਮੋਬਾਈਲ ਪਕੜਾ ਦਿੰਦੇ ਆ ਕਿ ਬੱਚੇ ਦਾ ਧਿਆਨ ਮੋਬਾਈਲ 'ਤੇ ਚਲ ਜਾਂਦਾ ਹੈ ਤੇ ਜਿਹੜਾ ਮਾਂ ਉਸ ਨੂੰ ਰੋਟੀ ਖਵਾਉਣ ਲੱਗ ਜਾਂਦੀ ਹੈ, ਬੱਚਾ ਰੋਟੀ ਖਾਣ ਲੱਗ ਜਾਂਦਾ। ਲੇਕਿਨ ਇਸ ਦੌਰਾਨ ਜਿਹੜਾ ਉਸ ਖਾਧੇ ਦਾ ਤੇ ਜਿਹੜਾ ਉਹ ਮੋਬਾਈਲ ਵੇਖੇ ਦਾ ਪ੍ਰਭਾਵ ਹੈ ਬੱਚਿਆਂ ਤੇ ਪੈ ਰਿਹਾ, ਉਹ ਸਾਰੇ ਨਾਲੋਂ ਜ਼ਿਆਦਾ ਪੈ ਰਿਹਾ। ਖਾਣ ਵਕਤ ਕਦੀ ਨਾ ਬੱਚੇ ਨੂੰ ਮੋਬਾਈਲ ਦਿਓ, ਉਸ ਨੂੰ ਖਾਣੇ ਦੇ ਵਿੱਚ ਫੋਕਸ ਕਰਾਓ, ਮੋਬਾਈਲ ਨਾ ਦਿਓ। ਛੋਟੇ ਬੱਚਿਆਂ ਨੂੰ ਤਾਂ ਖਾਸ ਕਰ ਮੋਬਾਈਲ ਦੂਰ ਰੱਖੋ। ਮੈਂ ਸਾਰਿਆਂ ਨੂੰ ਮੈਸੇਜ ਦੇਣਾ ਚਾਹੁੰਦਾ ਪੇਰੈਂਟਸ ਨੂੰ ਕਿ ਆਪਣੇ ਛੋਟੇ ਛੋਟੇ ਬੱਚਿਆਂ ਨੂੰ ਮੋਬਾਈਲ ਤੋਂ ਦੂਰ ਰੱਖੋ, ਫਿਜ਼ੀਕਲੀ ਐਕਟੀਵਿਟੀ ਵੱਧ ਤੋਂ ਵੱਧ ਕਰਾਓ, ਗਰਾਊਂਡ 'ਚ ਲਿਜਾਓ, ਮਿੱਟੀ 'ਚ ਲਿਜਾਓ, ਰੇਤਾ 'ਚ ਲਿਜਾਓ, ਛੱਡ ਦਿਓ, ਖੇਡਣ ਦਿਓ, ਭੱਜਣ ਦਿਓ। ਇਹ ਨਾ ਸੋਚੋ ਵੀ ਇਹਨੂੰ ਇਨਫੈਕਸ਼ਨ ਹੋ ਜੂਗੀ ਜਾਂ ਕੁਝ ਹੋ ਜਾਊਗਾ, ਐਦਾਂ ਦਾ ਕੁਝ ਨਹੀਂ ਹੁੰਦਾ। ਮਿੱਟੀ 'ਚ ਰੇਤਾ 'ਚ ਖੇਡਣ ਨਾਲ ਬੱਚਿਆਂ ਦੀ ਗਰੋਥ ਬਹੁਤ ਅੱਛੀ ਹੁੰਦੀ ਹੈ। ਉਹਨਾਂ ਨੂੰ ਗਰਾਊਂਡਾਂ 'ਚ ਭੇਜੋ। ਕੋਚ ਸਾਹਿਬ ਅੱਗੇ ਦੱਸਣਗੇ।
ਜੋ ਤੱਤ ਮਿੱਟੀ ਚੋਂ ਮਿਲਨੇ ਆ, ਉਹ ਮੋਬਾਈਲ ਚੋਂ ਨਹੀਂ ਮਿਲਨੇ।
ਜੀ, ਜੀ,
ਜੇ ਤੁਸੀਂ ਆਪਦੇ ਜਵਾਕਾਂ ਦਾ ਆਪਦਾ ਭਵਿੱਖ ਚੰਗਾ ਬਣਾਉਣਾ ਚਾਹੁੰਦੇ ਹੋ ਤਾਂ ਆਪਦੇ ਜਵਾਕਾਂ ਨੂੰ ਗਰਾਊਂਡਾਂ ਨਾਲ ਜੋੜੋ, ਛੋਟੇ ਛੋਟੇ ਜਵਾਕਾਂ ਨੂੰ ਗਰਾਊਂਡਾਂ 'ਚ ਵਾੜੋ, ਇਹਨਾਂ ਦਾ ਬੇਸ ਬਣਾਓ।
ਮਿੱਟੀ ਨਾਲ ਜੁੜੋ।
ਖੇਡਣ ਦੀ ਉਮਰ ਕੀ ਆ? ਜਦੋਂ ਜਵਾਕ 12-13 ਸਾਲ ਦਾ ਹੋ ਜਾਂਦਾ, ਉਹਨੂੰ ਖੇਡਣ ਦਿਓ, ਉਹ 16-17 ਸਾਲ ਤਾਈਂ ਇੱਕ ਪੂਰਾ ਵਧੀਆ ਪਲੇਅਰ ਬਣ ਜਾਂਦਾ। ਮੇਰੇ ਪਿੰਡ ਦੀ ਫੁੱਟਬਾਲ ਦੀ ਟੀਮ ਸੀਗੀ, ਜਵਾਕ ਖੇਡਦੇ ਆ, ਬਹੁਤ ਸੋਹਣਾ ਖੇਡਦੇ ਆ, ਬਹੁਤ ਵਧੀਆ ਪਲੇਅਰ ਆ, ਚੰਗੇ ਸੁਭਾਅ ਦੇ ਮਾਲਕ ਆ, ਨਾ ਕਿਸੇ ਨਾਲ ਲੜਦੇ ਆ, ਨਾ ਕੋਈ ਉਹੋ ਜਿਹੀ ਗੱਲਬਾਤ ਕਰਦੇ ਕਿਸੇ ਨਾਲ। ਉਹਨਾਂ ਕੋਲੇ ਟਾਈਮ ਹੀ ਹੈ ਨਹੀਂ ਆ। ਸਾਡੇ ਕੋਲੇ ਪਿਛਲੇ 2-2.5 ਮਹੀਨੇ ਹੋ ਗਏ ਵੀ ਸਾਡੇ ਕੋਲੇ ਜਵਾਕ ਸਾਡੇ ਜਿਹੜੇ ਖੇਡਣ ਜਾਂਦੇ ਆ, ਉਹਨਾਂ ਕੋਲੇ ਟਾਈਮ ਹੀ ਓਨਾ ਹੁੰਦਾ ਜਾਂ ਉਹ ਜਾਂਦੇ ਆ, ਜਾ ਕੇ ਵਿਚਾਰੇ ਖੇਡ ਕੇ ਆਉਂਦੇ ਆ ਖੇਡਦੇ, ਕਿਉਂਕਿ ਅੱਜ ਫੁੱਟਬਾਲ ਦੇ ਵਿੱਚ 2 ਮੈਚ ਹੁੰਦੇ ਆ, ਉਹ ਵੀ ਹੁਣ ਚੰਗੀਆਂ ਕਮੇਟੀਆਂ ਬਣੀਆਂ ਸਾਰੀਆਂ, ਸਾਰਾ ਚੰਗਾ ਟਾਈਮ ਦਿੰਦੇ ਆ। 45-45 ਮਿੰਟ ਕੋਈ ਬੰਦਾ ਨਸ਼ਾ ਕਰਕੇ ਨਹੀਂ ਭੱਜ ਸਕਦਾ, ਕੋਈ ਬੰਦਾ ਵੀ ਨਸ਼ਾ ਕਰਕੇ 45 ਮਿੰਟ ਨਹੀਂ ਭੱਜ ਸਕਦਾ ਗਾ। ਜੇ ਤੁਸੀਂ ਆਪਦੇ ਜਵਾਕਾਂ ਦੇ ਭਵਿੱਖ ਚੰਗਾ ਚਾਹੁੰਦੇ ਆ ਤਾਂ ਤੁਸੀਂ ਉਹਨਾਂ ਨੂੰ ਗਰਾਊਂਡਾਂ ਨਾਲ ਜੋੜੋ। ਜੇ ਗਰਾਊਂਡ ਨਾਲ ਜੋੜੋਗੇ ਤਾਂ ਤੁਹਾਡਾ ਭਵਿੱਖ ਆਪਦਾ ਆਪ ਹੀ ਚੰਗਾ ਹੋ ਜਾਣਾ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।
ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।